ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਗੁੜ ਤੇ ਭੁੱਜੇ ਜਿਹੜੇ ਛੋਲੇ ਹੁੰਦੇ ਆ, ਜੇ ਉਹਨਾਂ ਨੂੰ ਅਸੀਂ ਮਿਲਾ ਕੇ ਖਾਂਦੇ ਆ ਤਾਂ ਸਾਡੀ ਸਿਹਤ ਨੂੰ ਕੀ ਕੀ ਲਾਭ ਮਿਲਦੇ ਆ, ਬੈਨੀਫਿਟਸ ਮਿਲਦੇ ਆ, ਸੋ ਅੱਜ ਉਹਨਾਂ ਬਾਰੇ ਗੱਲ ਕਰਾਂਗੇ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ। ਤੇ ਸਾਥੀਓ, ਆਪਣਾ YouTube channel ਆ ਜਿਹੜਾ, ਇਹਨੂੰ ਸਬਸਕ੍ਰਾਈਬ ਵੀ ਕਰ ਲਓ, ਡਾਕਟਰ ਹਰਮਨ ਜੀਰਾ। ਸੋ ਆਓ ਜਾਣਦੇ ਹਾਂ ਵੀ ਗੁੜ ਤੇ ਚਨੇ ਨੂੰ ਜੇ ਆਪਾਂ ਮਿਲਾ ਕੇ ਖਾਂਦੇ ਹਾਂ ਤਾਂ ਸਾਡੀ ਸਿਹਤ ਨੂੰ ਕੀ ਲਾਭ ਮਿਲਦੇ, ਬੈਨੀਫਿਟਸ ਮਿਲਦੇ ਆ। ਸਾਥੀਓ, ਗੁੜ ਤੇ ਚਨੇ ਸਰਦੀਆਂ ਵਿੱਚ ਇੱਕ ਬਹੁਤ ਹੀ ਵਧੀਆ ਭੋਜਨ ਆ। ਇਹ ਸਾਡੇ ਸਰੀਰ ਨੂੰ ਗਰਮੈਸ਼ ਤਾਂ ਦਿੰਦਾ ਹੀ ਆ। ਇਸ ਤੋਂ ਇਲਾਵਾ ਗੁੜ ਤੇ ਚਨੇ ਮਿਲਾ ਕੇ ਖਾਣ ਨਾਲ ਸਾਡੀ ਜਿਹੜੀ ਇਮਿਊਨਿਟੀ ਆ, ਬਿਮਾਰੀਆਂ ਨਾਲ ਲੜਨ ਦੀ ਤਾਕਤ ਉਹ ਬਹੁਤ ਵੱਧ ਜਾਂਦੀ ਆ, ਕਿਉਂਕਿ ਗੁੜ ਦੇ ਵਿੱਚ ਆਇਰਨ ਹੁੰਦਾ ਏ, ਸਾਨੂੰ ਅਨੀਮੀਆ ਹੋਣ ਤੋਂ ਬਚਾਉਂਦਾ, ਸਾਡਾ ਜਿਹੜਾ ਕਹਿ ਲਓ ਵੀ ਐਚ ਬੀ ਆ ਉਹਨੂੰ ਵਧਾ ਦਿੰਦਾ ਹੈ। ਇਹਦੇ ਨਾਲ ਨਾਲ ਚਨਿਆਂ ਦੇ ਵਿੱਚ ਐਂਟੀਆਕਸੀਡੈਂਟ ਬਹੁਤ ਵਧੀਆ ਹੁੰਦੇ ਆ, ਹੋਰ ਬੜੇ ਮਿਨਰਲਸ, ਪੌਸ਼ਟਿਕ ਤੱਤ ਹੁੰਦੇ ਆ, ਸੋ ਜਿਹਦੇ ਕਰਕੇ ਸਾਨੂੰ ਤਾਕਤ ਦਿੰਦੇ ਚਨੇ, ਸਰੀਰ ਨੂੰ ਅੰਦਰੂਨੀ ਜਿਹੜੀ ਸ਼ਕਤੀ ਉਹ ਆਉਂਦੀ ਆ ਤੇ ਇਹਦੇ ਨਾਲ ਸਾਡੀ ਓਵਰਆਲ ਜਿਹੜੀ ਇਮਿਊਨਿਟੀ ਆ ਉਹ ਬੂਸਟ ਹੋ ਜਾਂਦੀ ਆ, ਇਮਿਊਨਿਟੀ ਸਾਡੀ ਵੱਧ ਜਾਂਦੀ। ਹੋਰ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਵੀ ਬਹੁਤ ਵਧੀਆ ਹੈ, ਸਾਡੇ ਪਾਚਨ ਕਿਰਿਆ ਲਈ ਬਹੁਤ ਵਧੀਆ। ਗੁੜ ਕੀ ਕਰਦਾ ਏ? ਸਾਡੇ ਜਿਹੜੇ ਡਾਈਜੈਸਟਿਵ ਐਂਜ਼ਾਈਮਸ ਆ ਉਹਨਾਂ ਨੂੰ ਹੋਰ ਰਿਲੀਜ਼ ਕਰਾਉਂਦਾ, ਸਕਰੀਟ ਕਰਾਉਂਦਾ। ਇਹਦੇ ਨਾਲ ਨਾਲ ਚਨਿਆਂ 'ਚ ਫਾਈਬਰ ਬਹੁਤ ਵਧੀਆ ਹੁੰਦਾ ਏ, ਜਿਹੜੇ ਸਾਨੂੰ ਕਬਜ਼ ਨਹੀਂ ਹੋਣ ਦਿੰਦੇ। ਸੋ ਓਵਰਆਲ ਇਹ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ ਏ, ਸਾਡੀ ਪਾਚਨ ਕਿਰਿਆ ਨੂੰ ਸਟਰੋਂਗ ਬਣਾਉਂਦੇ ਆ। ਸਰਦੀਆਂ ਵਿੱਚ ਆਮ ਤੌਰ ਤੇ ਵੇਖਿਆ ਜਾਂਦਾ ਵੀ ਸਾਡੀ ਜਿਹੜੀ ਪਾਚਨ ਕਿਰਿਆ ਉਹ ਸਲੋ ਡਾਊਨ ਹੋ ਜਾਂਦੀ ਆ, ਸੋ ਗੁੜ ਤੇ ਚਨੇ ਆ ਜਿਹੜੇ ਸਾਡੇ ਪਾਚਨ ਤੰਤਰ ਨੂੰ ਸਟਰੋਂਗ ਕਰਕੇ ਰੱਖਦੇ ਆ। ਇਹਦੇ ਨਾਲ ਨਾਲ ਸਾਡੀਆਂ ਹੱਡੀਆਂ ਲਈ ਬਹੁਤ ਵਧੀਆ ਏ। ਗੁੜ ਦੇ ਵਿੱਚ ਫਾਸਫੋਰਸ ਤੇ ਮੈਗਨੀਸ਼ੀਅਮ ਹੁੰਦਾ ਏ। ਇਸ ਤੋਂ ਇਲਾਵਾ ਚਨਿਆਂ ਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਪਾਇਆ ਜਾਂਦਾ ਏ, ਸੋ ਇਹ ਸਾਡੀਆਂ ਹੱਡੀਆਂ ਨੂੰ ਵੀ ਮਜ਼ਬੂਤੀ ਦਿੰਦੇ ਆ। ਜਿਹੜੀਆਂ ਹੱਡੀਆਂ 'ਚ ਕਹਿ ਲਓ ਜੋੜਾਂ 'ਚ ਦਰਦਾਂ ਹੁੰਦੀਆਂ ਸਰਦੀਆਂ ਜਾਂ ਸਟਿਫਨੈਸ ਆ ਜਾਂਦੀ, ਜਕੜਨ ਆ ਜਾਂਦੀ ਆ, ਉਹਦੇ ਵਾਸਤੇ ਵੀ ਬਹੁਤ ਵਧੀਆ। ਸੋ ਚਨਿਆਂ ਦੇ ਵਿੱਚ ਐਂਟੀ ਇਨਫਲਾਮੇਟਰੀ ਗੁਣ ਵੀ ਆ, ਜਿਹੜੇ ਸਾਡੇ ਆਰਥਰਾਈਟਸ ਆ, ਜਿਨ੍ਹਾਂ ਨੂੰ ਸਰਦੀਆਂ ਦੇ ਵਿੱਚ ਜਿਨ੍ਹਾਂ ਦੀ ਦਿੱਕਤ ਵੱਧ ਹੋ ਜਾਂਦੀ ਆ, ਸੋ ਉਹ ਜ਼ਰੂਰ ਖਾਣ ਗੁੜ ਤੇ ਚਨੇ, ਉਹਨਾਂ ਨੂੰ ਬਹੁਤ ਆਰਾਮ ਮਿਲੂਗਾ। ਜੋੜਾਂ 'ਚ ਦਰਦਾਂ ਵੀ ਘਟਦੀਆਂ ਏ, ਜਕੜਨ ਵੀ ਘਟਦੀ ਆ। ਇਹਦੇ ਨਾਲ ਨਾਲ ਕਹਿ ਲਓ ਵੀ ਮਜ਼ਬੂਤੀ ਮਿਲਦੀ ਆ ਸਾਡੇ ਜੋੜਾਂ ਨੂੰ ਤੇ ਸਾਡੀਆਂ ਹੱਡੀਆਂ ਨੂੰ। ਇਸ ਤੋਂ ਇਲਾਵਾ ਸਾਥੀਓ, ਆਇਰਨ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਇਹ ਹੁੰਦਾ ਏ, ਜਿਹਦੇ ਕਰਕੇ ਜਿਹੜੀਆਂ ਲੇਡੀਜ਼ ਨੂੰ ਆਇਰਨ ਦੀ ਕਮੀ ਆ, ਪੀਰੀਅਡਸ ਜ਼ਿਆਦਾ ਆਉਣ ਕਰਕੇ ਕਈਆਂ ਨੂੰ ਆਇਰਨ ਦੀ ਕਮੀ ਹੋ ਜਾਂਦੀ ਆ, ਖੂਨ ਦੀ ਕਮੀ ਹੋ ਜਾਂਦੀ ਆ। ਸੋ ਇਹ 'ਚ ਆਇਰਨ ਜ਼ਿਆਦਾ ਹੋਣ ਕਰਕੇ ਜਿਹੜੀ ਖੂਨ ਦੀ ਕਮੀ ਆ ਉਹ ਵੀ ਠੀਕ ਹੋ ਜਾਂਦੀ ਆ। ਤੇ ਸਾਥੀਓ, ਗੁੜ ਤੇ ਚਨੇ ਖਾਣ ਦਾ ਸਹੀ ਸਮਾਂ ਇਹੀ ਆ ਵੀ ਤੁਸੀਂ ਬ੍ਰੇਕਫਾਸਟ ਤੋਂ ਬਾਅਦ ਦੁਪਹਿਰ ਵੇਲੇ ਖਾ ਸਕਦੇ ਹਾਂ। ਇਸ ਤੋਂ ਇਲਾਵਾ ਤੁਸੀਂ ਸ਼ਾਮ ਦੇ ਟਾਈਮ ਖਾ ਸਕਦੇ ਆ। ਰਾਤ ਨੂੰ ਖਾਣਾ ਇਹਨੂੰ ਅਵਾਇਡ ਕਰਨਾ ਚਾਹੀਦਾ ਹੈ, ਕਿਉਂਕਿ ਰਾਤ ਨੂੰ ਖਾਣ ਨਾਲ ਸਾਨੂੰ ਮੋਟਾਪਾ ਵੀ ਹੋ ਸਕਦਾ ਹੈ। ਇਹਦੇ ਨਾਲ ਨਾਲ ਸ਼ੂਗਰ ਦੇ ਜਿਹੜੇ ਮਰੀਜ਼ ਆ, ਉਹ ਇਸ ਗੱਲ ਦਾ ਧਿਆਨ ਰੱਖਣ ਵੀ ਇਹਨੂੰ ਰੋਜ਼ਾਨਾ ਨਾ ਖਾਣ, ਲਿਮਟਿਡ ਮਾਤਰਾ, ਜੇ ਰੋਜ਼ ਖਾਣਾ ਤਾਂ ਲਿਮਟਿਡ ਮਾਤਰਾ 'ਚ ਖਾਣ ਤੇ ਆਪਦੀ ਸ਼ੂਗਰ ਜ਼ਰੂਰ ਉਸ ਤੋਂ ਬਾਅਦ ਚੈੱਕ ਕਰ ਲੈਣ, ਕਿਉਂਕਿ ਜਿਹੜਾ ਗੁੜ ਆ ਉਹ ਨੈਚੁਰਲ ਸ਼ੂਗਰ ਤਾਂ ਹੁੰਦੀ ਉਹ 'ਚ, ਪਰ ਉਹ ਫਿਰ ਵੀ ਸਾਡੀ ਜਿਹੜੇ ਬਲੱਡ ਸ਼ੂਗਰ ਨੂੰ ਵਧਾ ਸਕਦਾ ਹੈ। ਸੋ ਸ਼ੂਗਰ ਦੇ ਮਰੀਜ਼ ਇਸ ਗੱਲ ਦਾ ਧਿਆਨ ਦੇਣ। ਤੇ ਸਾਥੀਓ, ਗੁੜ ਤੇ ਚਨੇ ਦਾ ਜਿਹੜਾ ਕੰਬੀਨੇਸ਼ਨ ਆ, ਉਹ ਜਦੋਂ ਅਸੀਂ ਖਾਂਦੇ ਹਾਂ ਤਾਂ ਉਹਦੇ ਨਾਲ ਸਾਡੀ ਸਕਿਨ ਵੀ ਵਧੀਆ ਹੁੰਦੀ, ਸਕਿਨ ਤੇ ਗਲੋ ਆਉਂਦਾ ਏ। ਸੋ ਇਹਨਾਂ 'ਚ ਅਜਿਹੇ ਐਂਟੀ ਆਕਸੀਡੈਂਟ ਪਾਏ ਜਾਂਦੇ ਆ, ਇੰਨੇ ਵਧੀਆ ਖਣਿਜ ਪਾਏ ਜਾਂਦੇ ਆ, ਸਾਰੇ ਪੌਸ਼ਟਿਕ ਤੱਤ ਹੁੰਦੇ ਆ। ਸੋ ਇਹਦੇ ਨਾਲ ਸਾਡੀ ਸਕਿਨ ਵੀ ਵਧੀਆ ਰਹਿੰਦੀ ਆ, ਸਕਿਨ ਤੇ ਗਲੋ ਆਉਂਦਾ ਏ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਵੀ ਇਹ ਸਾਡੇ ਸਰੀਰ ਨੂੰ ਅੰਦਰੂਨੀ ਤਾਕਤ ਦਿੰਦੇ ਆ। ਜਿਨ੍ਹਾਂ ਲੋਕਾਂ ਨੂੰ ਥਕਾਵਟ ਰਹਿੰਦੀ ਆ, ਉਹ ਜ਼ਰੂਰ ਗੁੜ ਤੇ ਚਨਿਆਂ ਦਾ ਇਸਤੇਮਾਲ ਕਰਨ। ਇਹ ਸਾਨੂੰ ਅੰਦਰੂਨੀ ਸ਼ਕਤੀ ਦਿੰਦੇ, ਜਿਹਦੇ ਨਾਲ ਸਾਡੀ ਜਿਹੜੀ ਕਮਜ਼ੋਰੀ ਆ, ਅੰਦਰੂਨੀ ਥਕਾਵਟ ਆ, ਉਹ ਬੜੀ ਜਲਦੀ ਠੀਕ ਹੋ ਜਾਂਦੀ ਆ। ਸੋ ਗੁੜ ਤੇ ਚਨੇ ਜੇ ਅਸੀਂ ਖਾਂਦੇ ਆ ਤਾਂ ਇਹਦੇ ਨਾਲ ਸਾਡਾ ਜਿਹੜਾ ਭਾਰ ਆ ਉਹ ਵੀ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਚਨੇ ਆ ਜਿਹੜੇ ਉਹਨਾਂ ਦਾ ਜਿਹੜਾ ਫਾਈਬਰ ਉਹ ਪੇਟ ਨੂੰ ਭਰਿਆ ਰੱਖਦਾ ਹੈ ਤੇ ਗੁੜ ਵੀ ਆ ਜਿਹੜਾ ਉਹ ਸਾਡੇ weight ਨੂੰ ਰਿਡਿਊਸ ਕਰਨ 'ਚ ਸਾਡੀ ਸਹਾਇਤਾ ਕਰਦਾ ਹੈ। ਤੇ ਸਾਥੀਓ, ਜੇ ਮਾਤਰਾ ਦੀ ਗੱਲ ਕਰੀਏ ਤਾਂ ਅਸੀਂ ਰੋਜ਼ਾਨਾ ਇੱਕ ਮੁੱਠੀ ਚਨਿਆਂ ਦੀ, ਇਹਦੇ ਨਾਲ ਨਾਲ ਵੀਹ ਤੋਂ ਤੀਹ ਗ੍ਰਾਮ ਦੇ ਕਰੀਬ ਜਿਹੜਾ ਗੁੜ ਦਾ ਛੋਟਾ ਟੁਕੜਾ ਉਹ ਖਾ ਸਕਦੇ ਹਾਂ। ਸੋ ਸਰਦੀਆਂ ਦੇ ਵਿੱਚ ਤੁਹਾਨੂੰ ਜ਼ਰੂਰ ਇਸ ਕਹਿ ਲਓ ਵੀ ਮਿਕਸਚਰ ਦਾ, ਮਿਸ਼ਰਣ ਦਾ, ਗੁੜ ਤੇ ਚਨਿਆਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਤੁਹਾਨੂੰ ਬਹੁਤ ਲਾਭ ਮਿਲਣਗੇ, ਬੈਨੀਫਿਟਸ ਮਿਲਣਗੇ, ਕਿਉਂਕਿ ਸਰਦੀਆਂ 'ਚ ਖਾਸ ਕਰਕੇ ਜਿਹੜੀਆਂ ਫਲੂ ਵਰਗੀਆਂ ਬਿਮਾਰੀਆਂ ਆਉਣ ਦਾ ਖਤਰਾ ਵੱਧ ਹੋ ਜਾਂਦਾ ਹੈ, ਬੁਖਾਰ, ਜ਼ੁਕਾਮ, ਗਲਾ ਖਰਾਬ। ਸੋ ਇਹ ਇਮਿਊਨਿਟੀ ਨੂੰ ਵੀ ਵਧੀਆ ਬਣਾਉਂਦੇ ਆ, ਜਿਹਦੇ ਕਰਕੇ ਅਜਿਹੀਆਂ ਬਿਮਾਰੀਆਂ ਸਾਨੂੰ ਜਲਦੀ ਨਹੀਂ ਲੱਗਦੀਆਂ। ਸਰਦੀਆਂ 'ਚ ਸਾਡੀ ਸਰੀਰ 'ਚ ਤਾਕਤ ਵੀ ਬਣੀ ਰਹਿੰਦੀ ਆ, ਜੋੜਾਂ ਵਾਸਤੇ ਵੀ ਬਹੁਤ ਵਧੀਆ, ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਵੀ ਬਹੁਤ ਵਧੀਆ ਤੇ ਸਾਡੇ ਖੂਨ ਨੂੰ ਵੀ ਵਧਾਉਂਦੇ ਆ, ਖੂਨ ਨੂੰ ਸਾਫ਼ ਵੀ ਕਰਦੇ ਆ ਗੁੜ ਜਿਹੜਾ। ਸੋ ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਹ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।